ਕੀ ਕਹੋਗੇ ਜਸਟਿਸ ਕੁਲਦੀਪ ਸਿੰਘ ਹੁਣਾਂ ਦੀ ਸ਼ਖਸੀਅਤ ਬਾਰੇ?
ਹਾਂਜੀ, ਸੋ ਜਸਟਿਸ ਸਾਹਿਬ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਦਾ ਟਾਈਮਾਂ ਦੌਰਾਨ ਹੈ ਨਾ, 1993 94 ਚ ਉਹ ਆਏ ਸੀਗੇ, ਸੋ 1997 ਵਿੱਚ ਰਿਟਾਇਰ ਹੋਏ ਆ।
ਹੂੰ ਹੂੰ
ਸੋ ਉਹਨਾਂ ਦੀ ਦਹਾੜ ਸੀ ਜਿਹੜੀ, ਸੋ ਜਿਹੜੇ ਉਹਨਾਂ ਨੇ ਫੈਸਲੇ ਲਏ ਹੈਗੇ ਆ, ਸੋ ਉਹ ਬਹੁਤ ਕਮਾਲ ਸੀ।
ਜੀ।
ਉਹ ਇੱਕੋ ਇੱਕ ਇਕੱਲਾ ਗੁਰਸਿੱਖ ਜੱਜ ਸੀ, ਜਦੋਂ ਦਹਾੜਦਾ ਸੀ ਸੁਪਰੀਮ ਕੋਰਟ ਵਿੱਚ ਤਾਂ ਇੱਕ ਖਬਰ ਬਣਦੀ ਸੀ ਵੀ ਉਹ ਕਿਸ ਕਿਸਮ ਦੇ ਫੈਸਲੇ ਲੈ ਰਿਹਾ। ਆਹ ਜਿਹੜਾ 25,000 ਲਾਸ਼ਾਂ ਵਾਲਾ ਕੇਸ ਹੈ, ਜਿਸ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਵਾਲਾ ਕੇਸ ਹੈਗਾ, ਸੋ ਉਹਦੇ ਚੋਂ ਜਿੰਨੇ ਉਹਨਾਂ ਨੇ ਕੈਟੇਗੋਰੀਕਲੀ ਟਿੱਪਣੀਆਂ ਕਰੀਆਂ, ਸੋ ਉਹਨਾਂ ਨੇ ਆਪਣੀਆਂ ਟਿੱਪਣੀਆਂ ਵਿੱਚ ਇਹ ਕਿਹਾ ਵੀ ਇਹ ਜੈਨੋਸਾਈਡ ਹੈਗਾ, ਸੋ ਇਹ ਸਿੱਖਾਂ ਦਾ ਜੈਨੋਸਾਈਡ ਹੋਇਆ।
ਹੂੰ ਹੂੰ ਹੂੰ
ਜਿਹੜਾ ਆਹ ਸੁਪਰੀਮ ਕੋਰਟ ਨੇ ਕਾਨੂੰਨ ਬਣਾਇਆ ਸੀਗਾ ਵੀ ਹਰ ਬੰਦੇ ਦੀ 24 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰੀ ਹੋਣੀ ਚਾਹੀਦੀ, ਪੈਣੀ ਚਾਹੀਦੀ ਆ, ਇਹ ਸਾਰਾ ਕਾਨੂੰਨ ਜਸਟਿਸ ਕੁਲਦੀਪ ਸਿੰਘ ਉਹਨਾਂ ਦੇ ਬੈਂਚ ਨੇ ਬਣਾਇਆ ਸੀਗਾ।
ਜੀ।
ਇਹ ਮੁਖੀ ਸੀ ਉਸ ਬੈਂਚ ਦੇ।
ਹੂੰ
ਔਰ ਵੀ ਜਿਹੜਾ ਬੰਦਾ ਫੜਿਆ ਗਿਆ ਉਹਦਾ ਕੌਂਸਲ ਆ, 24 ਘੰਟੇ ਦੇ ਵਿੱਚ ਵਿੱਚ ਉਹਦੇ ਵਕੀਲ ਨਾਲ ਜਿਹੜਾ ਮਿਲਾਇਆ ਜਾਵੇ, ਉਹਦੇ ਪਰਿਵਾਰ ਨਾਲ ਮਿਲਣ ਦੀ ਜਿਹੜੀ।
ਹੂੰ
ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਬਹੁਤ ਬਹੁਤ ਵੱਡੇ ਪੱਧਰ ਤੇ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਰਾਹੀਂ ਜਿਸ ਤਰ੍ਹਾਂ ਸਿੱਖਾਂ ਨੂੰ ਜਥੇਬੰਦ ਕਰਨ ਦਾ ਕੋਸ਼ਿਸ਼ ਕਰਿਆ। ਕੁਝ ਹਲਕੇ ਲੋਕ ਨੇ ਜਿਹੜੇ ਉਹ ਖਿੱਚਾ ਧੂਈ ਵਿੱਚ ਪੈ ਜਾਂਦੇ ਆ, ਉਹ ਲੀਡਰਸ਼ਿਪ ਦੀ ਦੌੜ ਵਿੱਚ ਪੈ ਜਾਂਦੇ ਆ, ਉਹਨਾਂ ਵਿੱਚ ਯੋਗਤਾ ਇੰਨੀ ਨਹੀਂ ਹੁੰਦੀ। ਫਿਰ ਇਸ ਖਿੱਚਾ ਧੂਈ ਤੋਂ ਨਿਰਾਸ਼ ਹੋ ਕੇ ਇੱਕ ਇੰਨਾ ਵੱਡਾ ਪੜ੍ਹਿਆ ਲਿਖਿਆ ਵਿਅਕਤੀ ਆ ਜਿਹੜਾ ਫਿਰ ਪਿੱਛੇ ਹਟ ਗਿਆ।
ਹੂੰ
ਇਹ ਸਿੱਖ ਕੌਮ ਵਿੱਚ ਸਾਡੇ ਆਈ ਹੈਗਾ ਵੀ ਅਸੀਂ ਪੜ੍ਹੇ ਲਿਖੇ ਵਿਅਕਤੀਆਂ ਨੂੰ ਇਸ ਤਰ੍ਹਾਂ ਜਲੀਲ ਕਰਦੇ ਹਾਂ ਵੀ ਉਹ ਮੁੜ ਕੇ ਮੈਦਾਨ ਹੀ ਛੱਡ ਜਾਂਦੇ ਆ।
ਹੂੰ ਆਪਾਂ ਗੱਲਬਾਤ ਕਰ ਲੈਣ ਜਸਟਿਸ ਕੁਲਦੀਪ ਸਿੰਘ ਉਹਨਾਂ ਦੀ, ਜਿਨ੍ਹਾਂ ਦੀ ਕਿ ਪਿਛਲੇ ਦਿਨੀ ਜਿਹੜੀ ਹੈ ਮੌਤ ਹੋਈ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਜਸਟਿਸ ਕੁਲਦੀਪ ਸਿੰਘ ਉਹਨਾਂ ਦੀ ਸ਼ਖਸੀਅਤ ਬਾਰੇ?
ਹਾਂਜੀ, ਸੋ ਜਸਟਿਸ ਸਾਹਿਬ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਦਾ ਟਾਈਮਾਂ ਦੌਰਾਨ ਹੈ ਨਾ, 1993 94 ਚ ਉਹ ਆਏ ਸੀਗੇ, ਸੋ 1997 ਵਿੱਚ ਰਿਟਾਇਰ ਹੋਏ ਆ।
ਹੂੰ ਹੂੰ
ਸੋ ਉਹਨਾਂ ਦੀ ਦਹਾੜ ਸੀ ਜਿਹੜੀ, ਸੋ ਜਿਹੜੇ ਉਹਨਾਂ ਨੇ ਫੈਸਲੇ ਲਏ ਹੈਗੇ ਆ, ਸੋ ਉਹ ਬਹੁਤ ਕਮਾਲ ਸੀ।
ਜੀ।
ਉਹ ਇੱਕੋ ਇੱਕ ਇਕੱਲਾ ਗੁਰਸਿੱਖ ਜੱਜ ਸੀ, ਜਦੋਂ ਦਹਾੜਦਾ ਸੀ ਸੁਪਰੀਮ ਕੋਰਟ ਵਿੱਚ ਤਾਂ ਇੱਕ ਖਬਰ ਬਣਦੀ ਸੀ ਵੀ ਉਹ ਕਿਸ ਕਿਸਮ ਦੇ ਫੈਸਲੇ ਲੈ ਰਿਹਾ। ਤੁਸੀਂ ਦੇਖੋ ਆਹ ਜਿਹੜਾ 25,000 ਲਾਸ਼ਾਂ ਵਾਲਾ ਕੇਸ ਹੈ, ਜਿਸ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਵਾਲਾ ਕੇਸ ਹੈਗਾ, ਸੋ ਉਹਦੇ ਚੋਂ ਜਿੰਨੇ ਉਹਨਾਂ ਨੇ ਕੈਟੇਗੋਰੀਕਲੀ ਟਿੱਪਣੀਆਂ ਕਰੀਆਂ, ਸੋ ਉਹਨਾਂ ਨੇ ਆਪਣੀਆਂ ਟਿੱਪਣੀਆਂ ਵਿੱਚ ਇਹ ਕਿਹਾ ਵੀ ਇਹ ਜੈਨੋਸਾਈਡ ਹੈਗਾ, ਸੋ ਇਹ ਸਿੱਖਾਂ ਦਾ ਜੈਨੋਸਾਈਡ ਹੋਇਆ।
ਹੂੰ ਹੂੰ ਹੂੰ
ਸੋ ਸੁਪਰੀਮ ਕੋਰਟ ਦੇ ਜੱਜ ਵੱਲੋਂ ਇਹ ਕਹਿ ਦੇਣਾ ਵੀ ਸਿੱਖਾਂ ਦਾ ਜੈਨੋਸਾਈਡ ਹੋਇਆ, ਉਹ ਉਹਨਾਂ ਦੇ ਹਿੱਸੇ ਆਇਆ। ਹੋਰ ਬਹੁਤ ਸਾਰੇ ਕੇਸ ਨਿਪਟੇ, ਜਿਨ੍ਹਾਂ ਵਿੱਚੋਂ ਖਾਸ ਤੌਰ ਤੇ ਮੈਨੂੰ ਇੱਕ ਯਾਦ ਹੈਗਾ, ਜਿਹੜਾ ਆਹ ਸੁਪਰੀਮ ਕੋਰਟ ਨੇ ਕਾਨੂੰਨ ਬਣਾਇਆ ਸੀਗਾ ਵੀ ਹਰ ਬੰਦੇ ਦੀ 24 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰੀ ਹੋਣੀ ਚਾਹੀਦੀ, ਪੈਣੀ ਚਾਹੀਦੀ ਆ, ਇਹ ਸਾਰਾ ਕਾਨੂੰਨ ਜਸਟਿਸ ਕੁਲਦੀਪ ਸਿੰਘ ਉਹਨਾਂ ਦੇ ਬੈਂਚ ਨੇ ਬਣਾਇਆ ਸੀਗਾ।
ਜੀ।
ਇਹ ਮੁਖੀ ਸੀ ਉਸ ਬੈਂਚ ਦੇ।
ਹੂੰ
ਔਰ ਵੀ ਜਿਹੜਾ ਬੰਦਾ ਫੜਿਆ ਗਿਆ ਉਹਦਾ ਕੌਂਸਲ ਆ, 24 ਘੰਟੇ ਦੇ ਵਿੱਚ ਵਿੱਚ ਉਹਦੇ ਵਕੀਲ ਨਾਲ ਜਿਹੜਾ ਮਿਲਾਇਆ ਜਾਵੇ, ਉਹਦੇ ਪਰਿਵਾਰ ਨਾਲ ਮਿਲਣ ਦੀ ਜਿਹੜੀ, ਜਿਸ ਤਰ੍ਹਾਂ ਵੀ ਜਿਹੜੇ ਅਕਿਊਜ਼ਡ ਦੇ ਜਿਹੜੇ ਹਿਊਮਨ ਰਾਈਟਸ ਆ, ਉਹ ਅਕਿਊਜ਼ਡ ਹੈਗਾ ਜਾਂ ਨਹੀਂ ਇਹ ਤਾਂ ਬਾਅਦ ਚੋਂ ਜਾ ਕੇ ਫੈਸਲਾ ਹੋਣਾ, ਪਰ ਉਹਨੂੰ ਥਰੂ ਪ੍ਰੋਪਰ ਚੈਨਲ ਆ ਜਿਹੜਾ ਉਹ ਚੈਨਲਾਈਜ਼ ਕਰਨਾ, ਇੱਕ ਕ੍ਰਿਮੀਨਲ ਜਿਹੜਾ ਪ੍ਰੋਸੀਜਰ ਹੈਗਾ ਉਹਦੇ ਵਿੱਚ ਜਿਹੜੀਆਂ ਕਾਨੂੰਨੀ ਮਾਪਦੰਡ ਪਾਏ ਹੈਗੇ ਆ, ਉਹ ਜਸਟਿਸ ਕੁਲਦੀਪ ਸਿੰਘ ਨੇ ਪਾਏ ਆ।
ਹੂੰ ਉਹਨਾਂ ਦੀ ਰਾਖੀ ਹੋਵੇ। ਹੂੰ ਜੀ ਜੀ। ਹੂੰ
ਆਪਣੀ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਬਹੁਤ ਬਹੁਤ ਵੱਡੇ ਪੱਧਰ ਤੇ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਰਾਹੀਂ ਜਿਸ ਤਰ੍ਹਾਂ ਸਿੱਖਾਂ ਨੂੰ ਜਥੇਬੰਦ ਕਰਨ ਦਾ ਕੋਸ਼ਿਸ਼ ਕਰਿਆ, ਪਰ ਕਿਉਂਕਿ ਸਿੱਖਾਂ ਵਿੱਚ ਬਹੁਤ ਸਾਰੀ ਖਿੱਚਾ ਧੂਈ ਜਾਂ ਇਸ ਕਿਸਮ ਦੇ ਕਾਰਜ ਆ ਜਿਹੜੇ ਚੱਲਦੇ ਰਹਿੰਦੇ ਆ, ਪਰ ਫਿਰ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਝ ਹਲਕੇ ਲੋਕ ਨੇ ਜਿਹੜੇ ਉਹ ਖਿੱਚਾ ਧੂਈ ਵਿੱਚ ਪੈ ਜਾਂਦੇ ਆ, ਉਹ ਲੀਡਰਸ਼ਿਪ ਦੀ ਦੌੜ ਵਿੱਚ ਪੈ ਜਾਂਦੇ ਆ, ਉਹਨਾਂ ਵਿੱਚ ਯੋਗਤਾ ਇੰਨੀ ਨਹੀਂ ਹੁੰਦੀ। ਫਿਰ ਇਸ ਖਿੱਚਾ ਧੂਈ ਤੋਂ ਨਿਰਾਸ਼ ਹੋ ਕੇ ਇੱਕ ਇੰਨਾ ਵੱਡਾ ਪੜ੍ਹਿਆ ਲਿਖਿਆ ਵਿਅਕਤੀ ਆ ਜਿਹੜਾ ਫਿਰ ਪਿੱਛੇ ਹਟ ਗਿਆ। ਇਹ ਸਿੱਖ ਕੌਮ ਵਿੱਚ ਸਾਡੇ ਆਈ ਹੈਗਾ ਵੀ ਅਸੀਂ ਪੜ੍ਹੇ ਲਿਖੇ ਵਿਅਕਤੀਆਂ ਨੂੰ ਇਸ ਤਰ੍ਹਾਂ ਜਲੀਲ ਕਰਦੇ ਆ ਵੀ ਉਹ ਮੁੜ ਕੇ ਮੈਦਾਨ ਹੀ ਛੱਡ ਜਾਂਦੇ ਆ। ਸੋ ਉਹਨਾਂ ਦੇ ਸਟੇਟਸ ਦੇ ਹਿਸਾਬ ਨਾਲ ਅਸੀਂ ਜਿਹੜਾ ਵਾਤਾਵਰਨ ਨਹੀਂ ਤਿਆਰ ਕਰਦੇ। ਸੋ ਫਿਰ ਉਹੀ ਜਿਹੜੀ ਲੀਡਰਸ਼ਿਪ ਨੂੰ ਇੰਨੀ ਸਮਝ ਨਹੀਂ ਹੁੰਦੀ ਜਾਂ ਜਿਹੜੀ ਲੀਡਰਸ਼ਿਪ ਐਕਸੀਡੈਂਟਲੀ ਆਈ ਹੁੰਦੀ ਆ, ਸੋ ਉਹੀ ਜਿਹੜਾ ਪਿੜ ਮੱਲ ਕੇ ਬੈਠ ਜਾਂਦੀ ਆ। ਸੋ ਉਹ ਅੱਜ ਤੱਕ ਅਸੀਂ ਸਿੱਖ ਸੰਸਥਾਵਾਂ, ਚਾਹੇ ਉਹ ਦੇਸ਼ ਵਿੱਚ ਨੇ ਜਾਂ ਵਿਦੇਸ਼ ਵਿੱਚ, ਦੇਖ ਰਹੇ ਹਾਂ ਵੀ ਬਹੁਤ ਸਾਰੇ ਐਕਸੀਡੈਂਟਲ ਲੀਡਰ ਆ ਜਿਹੜੇ ਸਿੱਖ ਕੌਮ ਦੀ ਅਗਵਾਈ ਕਰ ਰਹੇ ਆ। ਇਸੇ ਕਰਕੇ ਸਾਡਾ ਜਿਹੜਾ ਫਿਊਚਰ ਹੈ ਉਹ ਕਾਫੀ ਡਾਵਾਂ ਡੋਲਤਾ ਵੱਲ ਵਧ ਰਿਹਾ ਹੈ।
ਜੀ ਬਿਲਕੁਲ ਜੀ, ਕਿਉਂਕਿ ਜਿਹੜਾ ਵੀ ਕੋਈ ਜਿਸ ਦੇ ਵਿੱਚ ਵੀ ਆਪਾਂ ਕਹੀਏ ਕਿ ਕੁਝ ਪੋਜ਼ਿਟਿਵਿਟੀਜ਼ ਹੋਣ, ਕੋਈ ਚੰਗੀਆਂ ਗੱਲਾਂ ਹੋਣ, ਉਸ ਨੂੰ ਜਿਹੜਾ ਹੈ ਕੌਮ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਹੈ। ਸਾਰਾ ਕੁਝ ਹੀ ਆਪਾਂ ਕਈ ਵਾਰੀ ਸੋਚਦੇ ਹਾਂ ਕਿ ਹਰੇਕ ਪੱਖ ਤੋਂ ਹੀ ਜਿਹੜਾ ਬੰਦਾ ਹੈ ਉਹ ਸੰਪੂਰਨ ਹੋਵੇ, ਇਹ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਸੰਭਵ ਨਹੀਂ ਹੁੰਦੀਆਂ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ, 1984 ਸਿੱਖ ਕਤਲੇਆਮ ਦੇ ਕੇਸ 'ਚ ਸਜ਼ਾ ਕੱਟ ਰਹੇ ਬਲਵਾਨ ਖੋਖਰ ਦੇ ਵੱਲੋਂ ਪਟੀਸ਼ਨ ਪਾਈ ਗਈ ਹੈ ਕਿ ਰਿਹਾ ਕੀਤਾ ਜਾਵੇ, ਆਪਣੀਆਂ ਸਰੀਰਕ ਜਿਹੜੀਆਂ ਹੈਗੀਆਂ ਲੋੜਾਂ ਜਾਂ ਕਹਿ ਲਈਏ ਕਿ ਬਿਮਾਰੀ ਦਾ ਬਹਾਨਾ ਜਾਂ ਕਈ ਕੁਝ ਪਾਇਆ ਗਿਆ, ਕੀ ਕਹੋਗੇ?
ਹਾਂਜੀ, ਸੋ ਇਹ 1984 ਦੇ ਸਿੱਖ ਕਤਲੇਆਮ ਦੇ ਬਹੁਤ ਥੋੜੀਆਂ ਸਜ਼ਾਵਾਂ ਹੋਈਆਂ।
ਹੂੰ
ਸੋ ਬਲਵਾਨ ਖੋਖਰ ਇੱਕ ਵਿਅਕਤੀ ਆ ਜਿਹਨੂੰ ਸਜ਼ਾ ਹੋਈ ਹੈਗੀ ਆ, ਤੇ ਸੱਜਣ ਕੁਮਾਰ ਇਸ ਕੇਸ 'ਚ ਮੇਰਾ ਖਿਆਲ ਬਰੀ ਹੋ ਗਏ ਸੀਗੇ। ਸੋ ਉਹਨਾਂ ਨੂੰ ਦੂਜੇ ਕੇਸ ਵਿੱਚ ਆ ਜਿਹੜੀ ਸਜ਼ਾ ਹੋਈ ਹੈ। ਸੋ ਬਲਵਾਨ ਖੋਖਰ ਨੇ ਹੁਣ ਕਿਹਾ ਵੀ ਮੈਂ 65 ਸਾਲ ਦਾ ਹੋ ਗਿਆ ਹਾਂ, ਮੈਨੂੰ ਸਰੀਰਕ ਤੌਰ ਤੇ ਬਿਮਾਰੀਆਂ ਲੱਗੀਆਂ, ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ ਹੈ ਉਹਨੇ। ਹਾਲੇ ਤਾਂ ਸਰਕਾਰ ਨੂੰ ਨੋਟਿਸ ਹੋਇਆ, ਪਰ ਹੁਣ ਇਹ ਦੇਖਣਾ ਚਾਹੀਦਾ ਵੀ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਕਿੰਨੀਆਂ ਬਿਮਾਰੀਆਂ ਨੇ। ਉਹ ਲਗਾਤਾਰ 7-8 ਸਾਲ ਤੋਂ ਜਿਹੜਾ ਹੈਗਾ ਹਸਪਤਾਲ ਵਿੱਚ ਰਹਿ ਰਿਹਾ, ਉਹ ਆਪਣੀ ਸਜ਼ਾ ਵੀ ਪੂਰੀ ਕਰ ਚੁੱਕਿਆ, ਇਹਦੇ ਬਾਵਜੂਦ ਨਹੀਂ ਰਿਹਾ ਨਹੀਂ ਕੀਤਾ ਜਾ ਰਿਹਾ ਨਾ।
ਬਿਲਕੁਲ। ਹੂੰ ਜੀ, ਪਰ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਹੂੰ
ਸੋ ਇਹ ਕਾਨੂੰਨ ਦੇ ਡਬਲ ਸਟੈਂਡਰਡਸ ਹੈਗੇ ਆ। ਹੁਣ ਭਾਈ ਰਾਜੋਆਣਾ ਨੂੰ ਜੇ ਕੋਈ ਬੰਦਾ ਛੱਡ ਦੂਗਾ ਤਾਂ ਭਾਈ ਰਾਜੋਆਣਾ ਕਿੱਡਾ ਕੁ ਖਤਰਨਾਕ ਕੰਮ ਕਰ ਦੂਗਾ ਸਟੇਟ ਲਈ, ਹੈ ਨਾ। ਸੋ ਇਹ ਕੋਈ ਇਹ ਨਹੀਂ ਹੈਗਾ ਵੀ ਉਹ ਮੂਰਖ ਨੇ, ਹਨਾ, ਵੀ ਉਹ ਇੱਕ ਨਫ਼ਰਤ ਆ, ਮਨ ਵਿੱਚ ਨਫ਼ਰਤ ਆ ਵੀ ਸਿੱਖ ਕਾਹਨੂੰ ਛੱਡਣਾ ਆ, ਅੰਦਰ ਹੀ ਮਰ ਮੁਰ ਜਾਣ ਦਿਓ, ਹਨਾ।
ਹੂੰ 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 ਜੀ। ਹੂੰ
ਸੋ ਇੱਕ ਨਫ਼ਰਤ ਚੋਂ ਆ ਸਾਰਾ ਕੁਝ।
ਹੂੰ ਹੂੰ
ਸੋ ਬਾਏ ਲਾਅ ਨਹੀਂ ਚੱਲ ਰਿਹਾ। ਹੁਣ ਕਿਹਾ ਜਾ ਰਿਹਾ ਵੀ ਬੰਦਾ ਆਪਣੀ ਆਪਣੀ ਕੀਤੀ ਦਾ ਗੁਨਾਹ ਦਾ ਅਹਿਸਾਸ ਨਹੀਂ ਕਰ ਰਿਹਾ।
ਹੂੰ ਹੂੰ
ਜਿਹੜੇ ਉਹ ਬਿਲਕਿਸ ਬਾਨੋ ਵਾਲੇ ਛੱਡੇ ਆ ਜਾਂ ਹੋਰ ਛੱਡੇ ਆ ਜਾਂ ਸਿਰਸੇ ਵਾਲੇ ਨੂੰ ਤੁਸੀਂ ਛੱਡ ਰਹੇ ਹੋ ਲਗਾਤਾਰ, ਉਹਨੇ ਗੁਨਾਹ ਦਾ ਅਹਿਸਾਸ ਕਰ ਲਿਆ?
ਉਹਨਾਂ ਨੇ ਕਰ ਲਿਆ। ਹੂੰ
ਉਹਨੂੰ ਹਰ 15 ਦਿਨਾਂ ਬਾਅਦ ਉਹ ਬਾਹਰ ਬੈਠਾ ਹੁੰਦਾ ਨਾ।
ਹੂੰ ਹੂੰ ਜੀ
ਸੋ ਇਹ ਹੈਗਾ ਵੀ ਇਹ ਡਬਲ ਸਟੈਂਡਰਡਸ ਆ, ਸਿਰਫ ਨਫ਼ਰਤ ਦੀ ਭਾਵਨਾ ਚੋਂ ਰਾਜਨੀਤੀ ਚਲਾਈ ਜਾ ਰਹੀ ਆ, ਕਾਨੂੰਨੀ ਤੌਰ ਤੇ ਨਹੀਂ। ਦੇਖੋ ਸੁਪਰੀਮ ਕੋਰਟ ਦੇ ਹਲੇ ਹੁਕਮ ਆ, ਉਹ ਆਏ ਆ, ਨਿਰਦੇਸ਼ ਆਏ ਆ ਸਰਕਾਰਾਂ ਨੂੰ, ਉਹਦੇ ਚੋਂ ਕੀ ਫੈਸਲਾ ਆਉਂਦਾ ਕੀ ਨਹੀਂ, ਉਹ ਅਗਲੇ ਦਿਨਾਂ 'ਚ ਸਾਹਮਣੇ ਆਵੇਗਾ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਹੁਣ ਆਪਾਂ ਗੱਲਬਾਤ ਕਰ ਰਹੇ ਨਰੇਸ਼ ਯਾਦਵ, ਜੋ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਐਮਐਲਏ ਹੈਗੇ ਨੇ, ਇਹਨਾਂ ਦੇ ਉੱਤੇ ਜਿਹੜਾ ਹੈ 2 ਸਾਲ ਦੀ ਇਹਨਾਂ ਨੂੰ ਮਲੇਰਕੋਟਲਾ ਦੀ ਅਦਾਲਤ ਵੱਲੋਂ ਬੇਅਦਬੀ ਦੇ ਦੋਸ਼ ਦੇ ਵਿੱਚ ਜਿਹੜਾ ਹੈ ਸਜ਼ਾ ਦਿੱਤੀ ਗਈ ਸੀ। ਹੁਣ ਇਹਨਾਂ ਨੇ ਜਿਹੜਾ ਹੈ ਹਾਈ ਕੋਰਟ ਦੇ ਵੱਲ ਰੁਖ ਕੀਤਾ ਔਰ ਹਾਈ ਕੋਰਟ ਨੇ ਸਟੇ ਵੀ ਦੇ ਦਿੱਤੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ, ਦਿੱਲੀ ਦਾ ਐਮਐਲਏ ਹੋਵੇ ਤੇ ਉਹ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਵਾਲਾ ਕੇਸ ਹੋਵੇ ਤੇ ਸਜ਼ਾ ਹੋਈ, ਕੀ ਮਸਲਾ ਕੀ ਹੈ?
ਹਾਂ ਦੇਖੋ, ਇਹ ਬਹੁਤ ਤੁਸੀਂ ਦੇਖੋ ਕੰਪਲਿਕੇਟਡ ਮਸਲਾ ਹੈ ਵੀ ਦਿੱਲੀ, ਹਾਲਾਂਕਿ ਜਿਹੜੇ ਬੰਦੇ ਦਿੱਲੀ 'ਚ ਰਹਿੰਦੇ ਆ ਉਹਨਾਂ ਨੂੰ ਪੰਜਾਬ ਦਾ ਬਹੁਤਾ ਸਮਝ ਵੀ ਹੈ ਨਹੀਂ ਵੀ ਪੰਜਾਬ 'ਚ ਕਿਸ ਤਰ੍ਹਾਂ ਵਸਦੇ ਆ ਜਾਂ ਕਿਸ ਤਰ੍ਹਾਂ।
ਹੂੰ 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 ਹੂੰ
ਹਾਂ, ਦਿੱਲੀ ਤੋਂ ਹੁਣ ਕੋਈ ਬੰਦਾ ਪੰਜਾਬ ਆ ਜਾਵੇ, ਉਹ ਤਾਂ ਵਿਚਾਰਾ ਟੱਕਰਾਂ ਜਿਹਾ ਮਾਰਦਾ ਹੀ ਫਿਰਦਾ ਰਹਿੰਦਾ ਵੀ ਜਾਣਾ ਕਿੱਥੇ ਆ, ਬੱਸ ਕਿੱਥੋਂ ਲੈਣੀ ਆ, ਆਉਣਾ ਜਾਣਾ।
ਹੂੰ ਹੂੰ ਹੂੰ
ਸੋ ਬੰਦੇ ਦਾ ਇੰਨਾ ਨੈਟਵਰਕ ਹੋਣਾ ਹਨਾ, ਤੇ ਵੀ ਕਿੰਨੇ ਪੈਸੇ ਲੱਗੇ ਹੋਣਗੇ, 40-50 ਲੱਖ ਰੁਪਈਆ ਕਿੱਥੇ ਆਊਗਾ, ਜਿਹਨਾਂ ਬੰਦਿਆਂ ਨੂੰ ਪੈਸੇ ਦਿੱਤੇ ਹੋਣਗੇ, ਸਾਰਾ ਸਿਸਟਮ ਚਲਾਇਆ ਹੋਊਗਾ।
ਹੂੰ ਹੂੰ ਮਤਲਬ ਫਿਰ ਜਿਹੜੀ ਚੋਣਾਂ ਦੇ ਟਾਈਮ ਤੇ ਬਾਕੀ ਦੀਆਂ ਜਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਫਿਰ ਉਹਨਾਂ ਦੀ ਵੀ ਕਿਤੇ ਨਾ ਕਿਤੇ ਡੀਪ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਹਾਂ, ਡੀਪ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਡੀਪ ਇਨਵੈਸਟੀਗੇਸ਼ਨ। ਸੋ ਇਹ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਵਾਲੀਆਂ ਬੇਅਦਬੀਆਂ, ਉਹ ਤਾਂ ਦਿੱਲੀ ਤੋਂ ਆਪਰੇਟਡ ਹੋਈਆਂ। ਤੁਸੀਂ ਦੇਖੋ ਵੀ ਉਹਦੇ 'ਚ ਜਿਹੜਾ ਵੀ ਦੋਸ਼ੀ ਫੜਿਆ ਜਾਂਦਾ ਆ, ਜਾਂ ਉਹਨੂੰ ਮਾਰ ਦਿੱਤਾ ਜਾਂਦਾ ਜਾਂ ਫਿਰ ਉਹ ਗੁੰਮ ਹੀ ਹੋ ਜਾਂਦਾ ਨਾ, ਵੀ ਉਹਦਾ ਕੋਈ ਪਤਾ ਨਹੀਂ ਲੱਗਦਾ, ਤਾਂ ਕਿ ਪਿੱਛੇ ਤੱਕ।
ਹੂੰ ਹੂੰ ਮਾਨਸਿਕ ਰੋਗੀ ਕਹਿ ਕੇ ਜਾਂ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹ ਦਿੱਲੀ ਤੋਂ ਆਪਰੇਟ ਹੁੰਦੀਆਂ। ਸੋ ਆਹ ਨਰੇਸ਼ ਯਾਦਵ ਵਾਲਾ ਵੀ ਦਿੱਲੀ ਦਾ ਐਮਐਲਏ ਆ, ਮਲੇਰਕੋਟਲੇ ਆ ਕੇ ਕਾਰਵਾਈਆਂ ਕਰਵਾ ਰਿਹਾ, ਔਰ ਹੁਣ ਤਾਂ ਦੋਸ਼ੀ ਵੀ ਪਾਇਆ ਗਿਆ ਨਾ, 2 ਸਾਲ ਦੀ ਕੈਦ ਹੋ ਗਈ ਆ।
ਹੂੰ ਹੂੰ ਹੂੰ
ਸੋ ਆਮ ਆਦਮੀ ਪਾਰਟੀ ਦੇ ਬਾਰੇ ਕੀ ਰੁਖ ਕਰਦੀ ਆ?
ਹੂੰ
ਉਹਨੂੰ ਇਹ ਕਾਫੀ ਪੁਰਾਣਾ, ਉਹ ਤੋਂ ਬਾਅਦ ਉਹਨੂੰ ਦੁਬਾਰੇ ਐਮਐਲਏ ਦੀ ਟਿਕਟ ਦਿੱਤੀ ਗਈ ਹੈ, ਦੁਬਾਰੇ ਚੁਣਿਆ ਗਿਆ। ਇਹ 16-17 ਦਾ ਮਾਮਲਾ ਉਹ ਤੋਂ ਹਨਾ, ਹਾਂ ਵੀ ਉਹਦੇ ਚ ਦੁਬਾਰਾ ਵੀ ਇਹ ਚੁਣਿਆ ਗਿਆ ਹੈ ਹਨਾ।
ਜੀ ਜੀ। 17 'ਚ ਜਿਹੜੀਆਂ ਚੋਣਾਂ ਹੋਈਆਂ ਸ਼ਾਇਦ। ਹੂੰ ਹੂੰ ਹੂੰ
ਸੋ ਤੁਸੀਂ ਦੇਖੋ ਵੀ ਫਿਰ ਅਰਵਿੰਦ ਕੇਜਰੀਵਾਲ ਦੀ ਇਮਾਨਦਾਰੀ ਜਾਂ ਧਰਮ ਨਿਰਪੱਖਤਾ, it means ਮੁਸਲਮਾਨਾਂ ਦੇ ਖਿਲਾਫ ਤੇ ਸਿੱਖਾਂ ਦੇ ਖਿਲਾਫ ਜੋ ਮਰਜ਼ੀ ਕਰੀ ਜਾਓ ਹਨਾ, ਵੀ ਉਹਦੇ ਚੋਂ ਸਾਰੀਆਂ ਪਾਰਟੀਆਂ ਪ੍ਰਵਾਨ ਕਰਦੀਆਂ ਨੇ, ਇਵਨ ਆਮ ਆਦਮੀ ਪਾਰਟੀ ਵੀ ਪ੍ਰਵਾਨ ਕਰਦੀ ਹੈ।
ਹੂੰ ਜੀ ਜੀ। ਹੂੰ ਹੂੰ
ਹੁਣ ਕੱਢਿਆ ਜਾਵੇ ਉਹਨੂੰ, 2 ਸਾਲ ਦੀ ਸਜ਼ਾ ਹੋ ਗਈ ਆ, ਉਹਨੂੰ ਕਹੋ ਵੀ ਨਾ, you are not part of Aam Aadmi Party.
ਜੀ। ਹੂੰ ਹੁਣ ਕੇਸ ਫਿਰ ਹਾਈ ਕੋਰਟ 'ਚ ਜਾਊਗਾ, ਫਿਰ ਅੱਗੇ ਜੇ ਸੁਪਰੀਮ ਕੋਰਟ 'ਚ ਜਾਊਗਾ, ਮਤਲਬ ਉਹੀ ਫਿਰ ਤਰੀਕਾਂ ਪੈਂਦੀਆਂ ਰਹਿਣਗੀਆਂ ਔਰ ਇਹ ਮਤਲਬ ਇਸੇ ਤਰੀਕੇ ਦੇ ਨਾਲ ਹੀ ਜਾਰੀ ਰਹੂਗਾ।
ਹਾਂਜੀ ਹਾਂ, ਤਰੀਕ ਬਸ ਬਸ ਹਾਂਜੀ। ਸੋ ਤੁਹਾਡੀ ਇਮਾਨਦਾਰੀ ਕਿੱਥੇ ਗਈ ਇਹ ਦੱਸਿਆ ਜਾਵੇ ਨਾ ਵੀ ਇੱਕ ਐਡਾ ਘਿਨਾਉਣੇ ਕਾਂਡ ਵਿੱਚ 2 ਸਾਲ ਦੀ ਸਜ਼ਾ ਹੋ ਗਈ ਆ।
ਹੂੰ ਹੂੰ
ਜੇ ਕੋਈ ਐਵੀਡੈਂਸ ਸੀ ਅਦਾਲਤ ਨੇ ਤਾਂ ਹੀ ਸਜ਼ਾ ਕਰੀ ਆ, ਕਿਉਂਕਿ ਉਹਦੇ ਵਿੱਚ ਬਲਾਸਫੈਮੀ ਵਿੱਚ ਹੈ ਹੀ 3 ਸਾਲ ਦੀ ਹੈ ਮੈਕਸੀਮਮ, ਕੋਈ ਜੱਜ 2 ਸਾਲ ਦੀ ਕਰ ਦਿੰਦਾ, ਕੋਈ 2.5 ਸਾਲ ਦੀ ਕਰ ਦਿੰਦਾ।
ਜੀ ਜੀ। ਹੂੰ ਜੀ। ਹੂੰ ਹੂੰ
ਸੋ ਇਹਦੇ 'ਚ ਜ਼ਿਆਦਾ ਹੈ ਹੀ ਨਹੀਂ ਸਜ਼ਾ। ਸੋ ਇਸ ਕਰਕੇ ਆ ਬਕਾਇਦਾ ਇਹ ਕਲੈਰਿਟੀ ਹੋਣੀ ਚਾਹੀਦੀ ਆ ਵੀ ਦਿੱਲੀ ਦਾ ਬੰਦਾ ਪੰਜਾਬ ਵਿੱਚ ਆ ਕੇ ਕਿਵੇਂ ਬੇਅਦਬੀਆਂ ਇੰਨੀਆਂ ਮਾਸਟਰਮਾਈਂਡ ਕਰ ਗਿਆ। ਸੋ ਇਹ ਬੜਾ ਗੰਭੀਰ ਮਾਮਲਾ ਹੈ ਇਹ, ਹੈ ਨਾ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿਸਾਨਾਂ ਦੀ, ਜੋ ਕਿ ਸ਼ੰਭੂ ਬਾਰਡਰ ਦੇ ਵਿੱਚ ਹਰਿਆਣੇ ਦੀਆਂ ਬਰੂਹਾਂ ਦੇ ਉੱਤੇ ਜਿਹੜਾ ਮੋਰਚਾ ਆਪਾਂ ਦੇਖਿਆ ਕਿ ਪਿਛਲੇ ਤਕਰੀਬਨ 9-10 ਮਹੀਨਿਆਂ ਤੋਂ ਲੱਗਾ ਹੋਇਆ ਹੈ। ਕਿਸਾਨ ਹਰਿਆਣੇ ਚੋਂ ਹੋ ਕੇ ਦਿੱਲੀ ਨੂੰ ਜਾਣਾ ਚਾਹੁੰਦੇ ਨੇ ਔਰ ਜਦੋਂ ਆਪਾਂ ਦੇਖਿਆ ਕਿ ਕੁਝ ਮਹੀਨੇ ਪਹਿਲਾਂ ਸੁਪਰੀਮ ਕੋਰਟ ਨੇ ਵੀ ਇਹ ਕਿਹਾ ਸੀ ਕਿ ਤੁਸੀਂ ਆਪਣੇ ਜਿਹੜੇ ਵਾਹਨ ਹੈਗੇ ਨੇ, ਤੁਸੀਂ ਆਪਣੇ ਟਰੈਕਟਰ ਟਰਾਲੀਆਂ ਜਿਹੜੇ ਵਹੀਕਲਸ ਹੈਗੇ ਨੇ ਇੱਥੇ ਛੱਡ ਕੇ ਉਸ ਤੋਂ ਬਿਨਾਂ ਤੁਸੀਂ ਜਾ ਸਕਦੇ ਹੋ। ਸਰਦਾਰ ਅਵਤਾਰ ਸਿੰਘ ਜੀ, 101 ਮਰਜੀਵੜਿਆਂ ਦਾ ਜਥਾ ਨਾਮ ਦਿੱਤਾ ਗਿਆ ਧਰਮਯੁੱਧ ਮੋਰਚੇ ਦੇ ਟਾਈਮ ਤੋਂ, ਮੇਰਾ ਖਿਆਲ ਇਹ ਸ਼ਬਦ ਜਿਹੜਾ ਹੈ ਦੁਬਾਰਾ ਇੱਕ ਵਾਰੀ ਜਿਹੜਾ ਜੀਵਿਤ ਹੋਇਆ ਹੈਗਾ ਔਰ ਉਸ ਨੂੰ ਲੈ ਕੇ ਜਿਹੜਾ ਹੈ ਹੁਣ ਹਰਿਆਣੇ ਦੀ ਸਰਕਾਰ ਵੱਲੋਂ ਇਹ ਬਹਾਨਾ ਪਾਇਆ ਗਿਆ, ਕਹਿੰਦੇ ਵੀ ਦਿੱਲੀ ਦੇ ਵੱਲੋਂ ਤੁਹਾਨੂੰ ਆਉਣ ਦੀ ਪਰਮਿਸ਼ਨ ਹੈਗੀ ਹੈ, ਉਹ ਪਰਮਿਸ਼ਨ ਲੈ ਕੇ ਆਓ ਤੇ ਫਿਰ ਅਸੀਂ ਤੁਹਾਨੂੰ ਜਾਣ ਦਿੰਦੇ ਹਾਂ।
ਹੂੰ ਹੂੰ ਹੂੰ
ਦੁਬਾਰਾ ਉਹੀ ਬੈਰੀਕੇਡਿੰਗ, ਅਥਰੂ ਗੈਸ ਦੇ ਗੋਲੇ, ਉਹ ਸਾਰਾ ਕੁਝ ਇੱਕ ਸੀਨ ਜਿਹੜਾ ਰਿਪੀਟ ਜਿਹੜਾ ਕੀਤਾ ਗਿਆ।
ਮਾਰਚ ਅਪ੍ਰੈਲ ਵਾਲਾ, ਇਹਨੂੰ ਕਿਵੇਂ ਤੁਸੀਂ ਦੇਖਦੇ ਹੋ?
ਹਾਂਜੀ, ਸੋ ਉਹਨਾਂ ਦਾ ਇਹ ਹੈਗਾ ਵੀ ਨਰਿੰਦਰ ਮੋਦੀ ਨੂੰ ਕਿਸੇ ਝਗੜੇ ਚੋਂ ਬਚਾਉਣਾ, ਵੀ ਦਿੱਲੀ ਨੂੰ ਆ ਕੇ ਨਾ ਘੇਰ ਲੈਣ, ਹਨਾ।
ਹੂੰ
ਸੋ ਲਗਾਤਾਰ ਇਸ ਤਰ੍ਹਾਂ ਦਾ ਯਤਨ ਕਰ ਰਹੇ ਆ। ਪਿਛਲੇ ਇਸ ਸਾਲ ਹੀ ਫਰਵਰੀ ਵਿੱਚ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ, ਕਿੰਨੇ ਟਰੈਕਟਰ ਭੰਨੇ ਗਏ, ਇੱਕ ਨੌਜਵਾਨ ਦਾ ਕਤਲ ਹੋਇਆ, ਮੇਰੇ ਖਿਆਲ 400 ਤੋਂ ਵੱਧ ਜ਼ਖਮੀ ਹੋਏ ਆ ਬਹੁਤ ਸਾਰੇ। ਇੱਕ ਡਰੋਨਾਂ ਨਾਲ ਇਸ ਤਰ੍ਹਾਂ ਅਟੈਕ ਕਰੇ ਗਏ ਜਿੱਦਾਂ ਯੂਕਰੇਨ ਤੇ ਰਸ਼ੀਆ ਦੀ ਜੰਗ ਲੱਗੀ ਹੁੰਦੀ ਹੈ ਨਾ। ਸੋ ਸਿੱਖਾਂ ਨੂੰ ਦੁਸ਼ਮਣਾਂ ਵਾਂਗ ਜਿਹੜਾ ਕਿਸਾਨਾਂ ਨੂੰ ਟਰੀਟ ਕੀਤਾ ਗਿਆ।
ਹੂੰ
ਸੋ ਇਹਦੇ ਚੋਂ ਬਹੁਤ ਸਾਰੇ ਸੰਦੇਸ਼ ਮਿਲਦੇ ਆ, ਉਹ ਸਮਝਦੇ ਕੀ ਆ ਤੁਹਾਨੂੰ, ਹਨਾ।
ਹੂੰ
ਸੋ ਹੁਣ ਵੀ ਜਥਿਆਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਦਿੱਲੀ ਵੱਲ, ਬੜੇ ਬੜੇ ਬਹਾਨੇ ਕੀਤੇ ਜਾ ਰਹੇ ਆ। ਸੋ 101 ਮਰਜ਼ੀ ਬੜਿਆਂ ਦਾ ਜਥਾ ਜਾਣ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਹੈਗਾ, ਪਰ ਰੋਕਿਆ ਜਾ ਰਿਹਾ। ਸੋ ਇਹਦੇ ਚੋਂ ਤਾਂ ਇਹ ਹੈਗਾ ਵੀ ਨਰਿੰਦਰ ਮੋਦੀ ਦੀ ਸਰਕਾਰ ਜੇ ਉਹ ਕਹਿੰਦੀ ਆ ਵੀ MSP ਦਿੰਦੇ ਆ, ਉਹਨੂੰ ਗਰੰਟੀ ਕਰ ਦੇਵੇ, ਐਡਾ ਵੱਡਾ ਕੀ ਮਸਲਾ ਹੈਗਾ, ਹਨਾ।
ਹੂੰ ਜੀ ਹੂੰ ਹੂੰ
ਵੀ ਜਦੋਂ ਇਹਨਾਂ ਦੇ ਲੱਖਾਂ ਹਜ਼ਾਰਾਂ ਕਰੋੜ ਮਾਫ ਹੁੰਦੇ ਆ ਇਹਨਾਂ ਦੇ ਵਪਾਰੀਆਂ ਦੇ, ਤਾਂ ਕਿਸਾਨਾਂ ਨੂੰ MSP ਦੇਣ ਵਿੱਚ ਕੀ ਇਹਨਾਂ ਨੂੰ ਉਹ ਹਰਜ ਹੈਗਾ ਨਾ।
ਵਪਾਰੀਆਂ ਦੇ ਜੀ।
ਸੋ ਇਹ ਗਲਤ ਹੈਗਾ।
ਹੂੰ ਜੀ
ਕਿਸਾਨਾਂ ਨੂੰ ਇਹ ਦਰਸਾਇਆ ਜਾ ਰਿਹਾ ਹੈਗਾ ਵੀ ਤੁਸੀਂ 2 ਨੰਬਰ ਦੇ ਸ਼ਹਿਰੀ ਆ, ਅਸੀਂ ਤੁਹਾਨੂੰ 2 ਨੰਬਰ ਦੇ ਸ਼ਹਿਰੀਆਂ ਵਾਂਗ ਹੀ ਟਰੀਟ ਕਰਾਂਗੇ।
ਹੂੰ
ਕਦੀ ਤੁਸੀਂ ਦੇਖਿਆ ਵੀ ਕੋਈ ਫੈਕਟਰੀ ਮਾਲਕ ਇਸ ਤਰ੍ਹਾਂ ਸੰਘਰਸ਼ ਕਰਦਾ ਹੋਵੇ?
ਜੀ
ਉਹਨਾਂ ਨੇ ਇੱਕ ਵਾਰੀ ਕਹਿਣ ਤੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਹੋ ਜਾਂਦੀ ਹੈ ਨਾ।
ਹੂੰ ਹੂੰ
ਕਿ ਕੋਈ ਫੈਕਟਰੀ ਮਾਲਕ, ਕੋਈ ਉਦਯੋਗਪਤੀ, ਕੋਈ ਜਿਹੜੇ ਵੱਡੇ ਅਮੀਰ ਨੇ ਕਦੀ ਸੰਘਰਸ਼ ਨਹੀਂ ਕਰਦੇ, ਹਨਾ। ਉਹਨਾਂ ਦੇ ਪੈਰਾਂ ਵਿੱਚ ਸਰਕਾਰਾਂ ਪੈਂਦੀਆਂ।
ਜੀ ਜੀ
ਸੋ ਜਿਹੜੇ ਬੰਦੇ ਅੰਨ ਉਗਾ ਕੇ ਦਿੰਦੇ ਆ, ਉਹਨਾਂ ਨੂੰ ਜਿਸ ਤਰ੍ਹਾਂ ਲਾਠੀਆਂ, ਗੋਲੀਆਂ, ਬੰਦੂਕਾਂ ਤੇ ਸਾਰਾ ਕੁਝ ਕੀਤਾ ਜਾਂਦਾ। ਸੋ ਇਹ ਬਿਲਕੁਲ ਗਲਤ ਹੈਗੀ ਆ ਕਿਸਾਨਾਂ ਨਾਲ ਜਿਹੜੀ ਉਹਨਾਂ ਦੀ ਦੁਸ਼ਮਣੀ ਆ। ਹੁਣ ਤਾਂ ਤੁਸੀਂ ਦੇਖੋ ਉਪ ਰਾਸ਼ਟਰਪਤੀ ਮਿਸਟਰ ਧਨਖੜ ਆ, ਉਹ ਮਹਾਰਾਸ਼ਟਰ ਵਿੱਚ ਬੋਲੇ ਆ ਵੀ ਮੁੜ ਕੇ ਕਿਸਾਨ ਅੰਦੋਲਨ ਐਡੀ ਵੱਡੇ ਪੱਧਰ ਤੇ ਹੋ ਰਿਹਾ, ਵੀ ਸਰਕਾਰ ਕਰ ਕੀ ਰਹੀ ਹੈਗੀ ਆ।
ਜੀ
ਸੋ ਉਹਨਾਂ ਨੇ ਵੀ ਆਵਾਜ਼ ਉਠਾਈ ਆ ਮਿਸਟਰ ਜਗਦੀਸ਼ ਧਨਖੜ ਨੇ, ਹਨਾ।
ਹੂੰ ਹੂੰ ਜੀ ਜੀ ਬਿਲਕੁਲ। ਹੂੰ।